ਅੱਜ ਮੁਕਸਰ ਬੱਸ ਅੱਡੇ ਤੇ ਰੋਡਵੇਜ਼ ਪਨਬਸ ਕੰਮ ਆ ਅਤੇ ਨਿੱਜੀ ਬੱਸ ਆਪਰੇਟਰਾਂ ਵਿਚਾਲੇ ਟਕਰਾਅ ਹੋ ਗਿਆ ਇਹ ਮਾਮਲਾ ਟਾਈਮ ਟੇਬਲ ਨੂੰ ਲੈ ਕੇ ਉਠਿਆ ਵਿਵਾਦ ਹੈ ਜਿਸ ਦੀ ਸ਼ੁਰੂਆਤ ਅਬੋਹਰ ਤੋਂ ਹੋਈ ਸੀ ਜਾਣਕਾਰੀ ਅਨੁਸਾਰ ਅਬੋਹਰ ਵਿੱਚ ਹੋਈ ਟਕਰਾਅ ਦੌਰਾਨ ਪਨਬਸ ਅਤੇ ਰੋਡਵੇਜ਼ ਦੇ ਡਰਾਈਵਰ ਤੇ ਕੰਡਕਟਰਾਂ ਨੂੰ ਕੁੱਤਿਤ ਤੌਰ ਤੇ ਕੁੱਟਿਆ ਗਿਆ ਸੀ ਇਸ ਘਟਨਾ ਤੋਂ ਬਾਅਦ ਮੁਕਸਰ ਦੇ ਬੱਸ ਅੱਡੇ ਤੇ ਰੋਡਵੇਜ਼ ਵਰਕਰਾਂ ਨੇ ਨਿੱਜੀ ਬੱਸਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਨਿੱਜੀ ਕੰਪਨੀਆਂ ਦੇ ਮੈਨੇਜਰਾਂ ਤੇ ਆਪਰੇਟਰਾਂ ਵਿਰੁੱਧ ਪਰਚਾ ਦਰਜ ਕਰਨ ਦੀ ਮੰਗ ਕੀਤੀ ਇਸ ਦੌਰਾਨ ਨਿੱਜੀ ਬੱਸ ਆਪਰੇਟਰ ਵੀ ਬੱਸ ਅੱਡੇ ਤੇ ਪਹੁੰਚੇ ਅਤੇ ਆਪਣੀ ਬਸਾ ਰਸਤੇ ਵਿੱਚ ਖੜੀਆਂ ਕਰਕੇ ਅੱਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਦੋਹਾਂ ਪੱਖਾਂ ਵਿੱਚ ਝੜਪ ਹੋ ਗਈ ਜਿਸ ਵਿੱਚ ਮੁਖਤਰ ਡਿੱਪੂ ਪ੍ਰદાન ਚਰਨਜੀਤ ਸਿੰਘ ਦੀ ਪੱਗ ਲਾ ਦਿੱਤੀ ਗਈ ਤੇ ਉਹ ਜ਼ਖਮੀ ਹੋ ਗਏ ਉਹਨਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਘਟਨਾ ਤੋਂ ਬਾਅਦ ਗੁੱਸੇ ਵਿੱਚ ਰੋਡਵੇਸ ਤੇ ਪਨਬਸ ਕਾਮਿਆ ਨੇ ਬੱਸ ਅੱਡਾ ਬੰਦ ਕਰ ਦਿੱਤਾ ਅਤੇ ਮੁੱਖ ਸੜਕਾਂ ਤੇ ਬੱਸਾਂ ਖੜੀਆਂ ਕਰਕੇ ਜਾਮ ਲਾ ਦਿੱਤਾ ਕਾਮਿਆ ਦਾ ਕਹਿਣਾ ਕਿ ਨਿੱਜੀ ਆਪਰੇਟਰ ਹਮੇਸ਼ਾ ਉਹਨਾਂ ਨਾਲ ਧੱਕੇਸ਼ਾਹੀ ਕਰਦੇ ਨੇ ਅਤੇ ਅਸ਼ਦੀ ਘਟਨਾ ਵੀ ਉਸ ਦੀ ਇੱਕ ਕੜੀ ਹੈ ਜਿਹੜੀ ਅੱਜ ਸਵੇਰੇ ਕੋਈ ਤਕਰੀਬਨ 8:25 ਕੀਤੇ ਜਿਹੜਾ ਕੋਸਮਾ ਸੀਗਾ ਅਬੋਰ ਬੱਸ ਸਟੈਂਡ ਦੇ ਵਿੱਚ ਕੋਈ ਟਾਈਮ ਟੇਬਲ ਨੂੰ ਲੈ ਕੇ ਕੋਈ ਵਿਵਾਦ ਹੋਇਆ ਸੀਗਾ ਤਾਂ ਉੱਥੇ ਜਿਹੜੇ ਨਿੱਜੀ ਆਪਰੇਟ ਬੱਸ ਆਪਰੇਟਰ ਸੀਗੇ ਇਹਨਾਂ ਵੱਲੋਂ ਡਰਾਈਵਰਾਂ ਨਾਲ ਜਿਹੜਾ ਉਹ ਝਗੜਾ ਕੀਤਾ ਗਿਆ ਕਨੈਕਟਰ ਨਾਲ ਜਿਹੜਾ ਝਗੜਾ ਕੀਤਾ ਗਿਆ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਇਸੋ ਮਸਲੇ ਨੂੰ ਜਿਹੜਾ ਗੰਭੀਰਤਾ ਨਾਲ ਵਿਚਾਰਿਆ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ ਉਪਰੰਤ ਇੱਥੇ ਬੱਸਾਂ ਨੂੰ ਰੋਕਣ ਨੂੰ ਲੈ ਕੇ ਜਾਂ ਬੱਸਾਂ ਚਲਾਉਣ ਨੂੰ ਲੈ ਕੇ ਜਿਹੜਾ ਥੋੜਾ ਜਿਹਾ ਮਾਹੌਲ ਖਰਾਬ ਹੋ ਗਿਆ ਸੀਗਾ ਜਿਸ ਦਰਾਂ ਕਿ ਪ੍ਰਾਈਵੇਟ ਆਪਰੇਟਰਾਂ ਤੇ ਰੋਡਵੇਜ਼ ਦੇ ਜਿਹੜੇ ਆਮ ਮਲਾਜਮਾਂ ਵਿਚਾਲੇ ਜਿਹੜੀ ਆਪਸੀ ਵੀ ਮਾਰਕਟ ਹੋਈ ਹੈ ਕੀ ਦੇ ਸਟੇਟਮੈਂਟ ਇਹ ਹੈ ਕਿ ਕੌਣ ਨੇ ਕੀ ਨਾਮ ਉਹ ਚਰਜੀਤ ਸਿੰਘ ਜਿਹੜਾ ਉਹ ਝਗੜੇ ਦੇ ਵਿੱਚ ਕੋਈ ਥੋੜਾ ਜ਼ਖਮੀ ਹੋਇਆ ਕੋਈ ਨੱਕ ਦੇ ਉੱਪਰ ਸੱਟ ਲੱਗੀ ਹੋਈ ਹੈ ਤਾਂ ਉਹਨਾਂ ਨੂੰ ਇੱਥੇ ਸ਼ਾਇਦ ਕਿ ਜਦਖਲ ਵਗੈਰਾ ਕਰਵਾਏਗਾ ਹਸਪਤਾਲ ਦੇ ਵਿੱਚ ਬਾਕੀ ਜਿਹੜੀ ਕਾਰਵਾਈ ਹੈ ਉਹ ਜਥੇਬੰਦੀ ਦੇ ਆਗੂ ਸਾਹਿਬਾਨਾ ਜਿਹੜ ਉਹਨਾਂ ਧਿਆਨ ਵਿੱਚ ਸਾਰੀ ਤਾਂ ਮੁੱਖ ਜਿਹੜੇ ਆਪਣੇ ਚੌਂਕੀਨ ਚਾਰਜ ਹੈ ਉਹਨਾਂ ਨਾਲ ਵੀ ਵਾਰ-ਵਾਰ ਜਿਹੜੀ ਗੱਲਬਾਤ ਇਸ ਮੁੱਦੇ ਤੋਂ ਹੋ ਰਹੀ ਹੈ ਝਗੜਾ ਝਗੜਾ ਹੋਰ ਹੋਇਆ ਸੀਗਾ ਪਰ ਅਸੀਂ ਇਹ ਚੀਜ਼ ਨੂੰ ਕਿਉਂਕਿ ਜਿਹੜਾ ਦਫ਼ਤਰ ਹੈ ਇਹਦਾ ਡਿਪੂ ਆ ਉਹ ਮੁਕਸਰ ਦੇ ਵਿੱਚ ਹੈ ਤਾਂ ਸਾਨੂੰ ਇਹ ਸੀ ਕਿ ਜਿਹੜੇ ਮੁਕਸਰ ਦੇ ਵਿੱਚ ਝਗੜਾ ਜੇ ਨੂੰ ਕਿਸੇ ਮਸਲੇ ਦੇ ਕੋ ਹੱਲ ਨਿਕਲਦਾ ਤਾਂ ਆਪਸੀ ਗੱਲਬਾਤ ਨੇ ਜਿਹੜਾ ਇਹ ਹੱਲ ਕੱਢਿਆ ਜਾਣਾ ਚਾਹੀਦਾ ਸੀ ਪਰੰਤੂ ਇਹ ਜਿਹੜਾ ਆਪਸੀ ਕੋਟਮਾਰ ਹੋਈ ਹੈ ਜੋ ਵੀ ਹੋਈ ਹੈ ਪ੍ਰਾਈਵੇਟ ਆਪਰੇਟਰ ਦੇ ਮੁਕਸਰ ਦੇ ਵਿੱਚ ਹੋਈ ਹੈ ਤੇ ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਇਸ ਚੀਜ਼ ਨੂੰ ਬੰਦ ਕੀਤਾ ਜਾਵੇ ਤੇ ਜਿਹੜੇ ਦੋਸ਼ੀ ਉਹਨਾਂ ਤੇ ਕਾਰਵਾਈ ਦੀ ਜਿਹੜੀ ਮੰਗ ਮੰਗ ਕਰਦੇ ਹਾਂ ਮੇਰਾ ਨਾਮ ਜਗਸੀਰ ਸਿੰਘ ਆ ਇਹ ਹੀ ਪਿਆਵਰੋੜੇ ਮੁਕਸਰ ਦੀਪੂ ਤੋਂ ਵਰਕਰ ਸਾਥੀ ਸਾਰੇ ਜੀ ਅੱਜ ਸਾਡਾ ਅਭੋਰ ਬੱਸ ਸਟੈਂਡ ਦੇ ਵਿੱਚ ਨਾਰਦਰਨ ਕੰਪਨੀ ਨਾਲ ਝਗੜਾ ਹੋਇਆ ਜੀ ਜਿਹੜਾ ਕਿ ਸਰਾਸਰ ਗਲਤ ਆ ਸਾਡੇ ਬੰਦਿਆਂ ਦੇ ਗਲ ਪਏ ਆ ਸਾਡੇ ਡਰਾਈਵਰ ਕਰੇਂਟਰ ਨੂੰ ਕੁੱਟਮਾਰ ਕੀਤੀ ਬੋਰ ਬੱਸ ਸਟੈਂਡ ਇੱਕ ਸਾਡਾ ਕਰੇਂਟਰ ਗੁਰਸੇਖ ਸਿੰਘ ਸੀ ਉਹਦੀ ਦਾੜੀ ਪੱਟੀ ਆ ਜੀ ਇਹਨਾਂ ਨੇ ਹੋਰ ਬੱਸ ਮੁਕਸਰ ਕੀ ਹੋਇਆ ਮੁਕਸਰ ਦੇ ਵਿੱਚ ਜੀ ਇਹ ਬਦਮਾਸ਼ੀ ਕਰਦੇ ਆ ਜੀ ਇਹਨਾਂ ਨੇ ਬੱਸ ਗੇਟ ਦੇ ਟੇਢੀ ਲਾ ਕੇ ਬੱਸ ਸਾਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦੇ ਵਿੱਚ ਇਹਨਾਂ ਨੇ ਕੁਝ ਗੁੰਡੇ ਬੁਲਾਏ ਜੀ ਤੇ ਜਿਹੜੇ ਸਾਡੇ ਪ੍ਰਧਾਨ ਕਰਨੀਸ਼ ਚ ਦੇ ਤੇ ਗਲ ਪਏ ਆ ਉਹਦੀ ਦਾੜੀ ਵੀ ਪੱਟੀ ਆ ਤੇ ਉਹਦੇ ਸੱਟ ਵੀ ਮਾਰਿਆ ਇੱਕ ਹਥਿਆਰ ਸੀ ਇਹਨਾਂ ਕੋਲੇ ਜੀ ਜਿਹੜਾ ਨਜਾਇਜ਼ ਤੌਰ ਤੇ ਇਹਨਾਂ ਨੇ ਸਾਡੇ ਪ੍ਰਧਾਨ ਦੇ ਮਾਰਿਆ ਜੀ ਇਹਨਾਂ ਨੇ ਇਸ ਕਰਕੇ ਸਾਡਾ ਅੱਜ ਤੇ ਲੜਾਈ ਝਗੜਾ ਹੋਇਆ ਜੀ ਉਹਨਾਂ ਦੇ ਹੱਥ ਦੇ 6:00 ਵਜੇ ਜੀ ਆ ਪੇਸ਼ ਘਸ ਵਜਿਆ ਜੀ ਜਿਹੜਾ ਇਹਨਾਂ ਦੇ ਕੋਲੇ ਡਰਾਈਵਰ ਕੋਲੇ ਸੀਗਾ ਜੀ ਇਹਨਾਂ ਦਾ ਇਹਨਾਂ ਦੇ ਅੱਡੇ ਦੇ ਇਥੇ ਬੰਦੇ 15-20 ਇਕੱਠੇ ਕਰੇ ਸੀ ਇਹਨਾਂ ਨੇ ਗੁੰਡਾਗਰਦੀ ਕਰੀ ਆ ਜੀ ਕੱਲ੍ਹ ਵਹੀ ਕਿੱਥੇ ਸੀ ਬੜੀ ਗਦੌਣੀ ਜੀ ਵਸਾਦਾ ਬਦਮਾਸ਼ੀ ਕਰਦਾ ਜੀ ਨਾਰਥਨ ਵਾਲੇ ਪਹਿਲਾਂ ਤੋਂ ਸ਼ੁਰੂ ਤੋਂ ਸਾਡੇ ਨਾਲ ਇਹ ਖਹਿਬਾਜੀ ਕਰਦਿਆ ਇਹ ਕਿਹਨਾਂ ਦੇ ਫਰੀਦ ਮੈਨੇਜਰ ਆ ਜੀ ਉਹ ਸਾਡੇ ਰੋਡਵੇ ਚੋਂ ਇੰਸਪੈਕਟਰ ਸੀਗਾ ਤੇ ਉਹ ਵਿਜੀਲੈਂਸ ਦੇ ਕੇਸ ਦੇ ਵਿੱਚ ਫੜਿਆ ਗਿਆ ਸੀ ਰਿਸ਼ਵਤ ਲੈਣ ਦੇ ਵਿੱਚ ਉਹ ਸਾਡੇ ਨਾਲ ਰਾਂਝੇਸ਼ ਰੱਖਦਾ ਜੀ ਕੋਈ ਸਾਡੇ ਦੇ ਹਰ ਵਾਰ ਵਾਰ ਹੀ ਕਰਦਾ ਹੋ ਰਿਹਾ ਜੀ ਸਾਡੇ ਕੋਈ ਪੁਲਿਸ ਦਾ ਆਈਸੀ ਕੀ ਅਸੀਂ ਬੋਰ ਵੀ ਬਸ ਸਟੈਂਡ ਪਰਚਾ ਕਰਾ ਜੀ ਇੱਥੇ ਵੀ ਅਸੀਂ ਗਿਆ ਸੀਗਾ ਐਸਐਚਓ ਨੂੰ ਲਿਖ ਕੇ ਵੀ ਦਿੱਤਾ ਜੀ ਪਰ ਇਹਨਾਂ ਨੇ ਉਹਨਾਂ ਦੇ ਕਹਿੰਦੇ ਉਹਨਾਂ ਨੇ ਸਾਨੂੰ ਰੋਕਿਆ ਜੀ ਕੁਝ ਵੀ ਇੱਥੇ ਬੜੇ ਸ਼ਾਂਤਮਈ ਬੈਠੇ ਸੀ ਪਰ ਇਹਨਾਂ ਨੇ ਆਪਦੀ ਬਦਮਾਸ਼ੀ ਕੀਤੀ ਹੈ ਜੀ ਸਾਡੇ ਗੱਲ ਪਏ ਇੱਥੇ ਬਸ ਜਿਹੜੇ ਬੰਦੇ ਸੱਟਾਂ ਲੱਗੀਆਂ ਕਿਵੇਂ ਹਾਲਤ ਤੇ ਕੀ ਨਾਂ ਸੀ ਉਹਦਾ ਉਹਦਾ ਨਾਂ ਚਰਨਜੀਤ ਸਿੰਘ ਆ ਜੀ ਹਸਪਤਾਲ ਦਾ ਅਗਲਾ ਜੀ ਅੱਜ ਅੱਜ ਪ੍ਰਧਾਨ ਚਰਨਜੀਤ ਸਿੰਘ ਆ ਜੀ ਸੱਟ ਉਹਨਾਂ ਦੇ ਵਾਵਾ ਵਜੀ ਜਿਹੜੀ ਦਾੜ੍ਹੀ ਵੀ ਪੱਟੀ ਆ ਜੀ ਇਹਨਾਂ ਨੇ ਗੁਰਸ ਏਜੀ ਜਿਹੜੇ ਘਟਨਾ ਜਿਹੜੇ ਲੜਾਈ ਝਗੜੇ ਦੀ ਸਾਹਮਣੇ ਆਈ ਹੈ ਇਹ ਪ੍ਰਾਈਵੇਟ ਬੱਸ ਆਪਰੇਟਰਸ ਤੇ ਸਰਕਾਰੀ ਬੱਸ ਆਪਰੇਟਰਸ ਦੇ ਦੌਰਾਨ ਜਿਹੜੇ ਅੱਜ ਇਹ ਹੋਈ ਆ ਬੱਸ ਅਡਾ ਸ਼੍ਰੀ ਮੁਕਸਰ ਸਾਹਿਬ ਵਿਖੇ ਇਹਦਾ ਮੁਢਲਾ ਕਾਰਨ ਜਿਹੜੇ ਇਹਨਾਂ ਦੀ ਪਹਿਲਾਂ ਦੋਹੇ ਬੱਸ ਸਰਵਿਸਸਾਂ ਦੀ ਅਬੂਰ ਵਿਖੇ ਸਵੇਰੇ ਲੜਾਈ ਹੋਈ ਆ ਉਸੇ ਸਬੰਧ ਦੇ ਵਿੱਚ ਉਸੇ ਸਬੰਧ ਦੇ ਵਿੱਚ ਨੇ ਦੁਬਾਰਾ ਇੱਥੇ ਲੜਾਈ ਜਿਹੜੇ ਹੋਈ ਆ ਪੁਲਿਸ ਵੱਲੋਂ ਮੌਕੇ ਤੇ ਇੰਟਰਵਨ ਕਰਕੇ ਇਹ ਲੜਾਈ ਨੂੰ ਰੋਕਿਆ ਗਿਆ ਤੇ ਜਿਹੜੇ ਫਰਦਰ ਕੋਈ ਐਮਐਲਆਰ ਵਗੈਰਾ ਸਾਨੂੰ ਰੀਸੀਵ ਹੁੰਦੀ ਆ ਤੇ ਜਿੱਥੇ ਬਿਆਨ ਲੈ ਕੇ ਤੇ ਜੈਸੀ ਬੰਦੀ ਸੂਰਥੂ ਕੀ ਵੈਸੀ ਕਰ ਉਹ ਅੰਮ੍ਰਿਤ ਵਿੱਚ ਲੈਂਦੀ ਜਾਊਗੀ ਫਿਲਹਾਲ ਹਾਲ ਦੀ ਘੜੀ ਜਿਹੜੇ ਬੱਸ ਸੱਡੇ ਦਾ ਜਿਹੜੇ ਪ੍ਰਬੰਧ ਉਹ ਬਿਲਕੁਲ ਸੁਚਾਰੂ ਢੰਗ ਨਾਲ ਚੱਲ ਰਿਹਾ ਤੇ ਦੋਹਾਂ ਪ੍ਰਾਈਵੇਟ ਬੱਸ ਆਪਰੇਟਰ ਵੀ ਸਰਕਾਰੀ ਬੱਸ ਆਪਰੇਟਰ ਵੀ ਆਪ ਦਾ ਕੰਮ ਜਿਹੜੇ ਸੋਚ ਦਿੱਟਾ ਬਣਾ ਕਰ ਰਹੇ ਸ੍ਰੀ ਮੁਖਸਰ ਸਾਹਿਬ ਤੋਂ ਤਰਸੀਮ ਟੁੱਡੀ ਦੀ ਰਿਪੋਰਟ